ਸਤਿ ਸ਼੍ਰੀ ਅਕਾਲ ਜੀ। ਮੰਮੀ, ਫਰਿੱਜ ਵਿੱਚ ਮੈਂ ਕੱਲ੍ਹ ਕੇਕ ਵੇਖਿਆ ਸੀ, ਅੱਜ ਉੱਥੇ ਹੈ ਹੀ ਨਹੀਂ, ਕਿਹਨੇ ਖਾਧਾ ਆ? ਸੋਨੀਆ ਆਪਣੀ ਮਾਂ ਨੂੰ ਪੁੱਛਦੀ ਆ। ਤਾਂ ਮਾਂ ਬੋਲੀ, ਮੈਨੂੰ ਕੀ ਪਤਾ, ਤੈਨੂੰ ਤਾਂ ਪਤਾ ਆ ਕਿ ਮੈਂ ਕੇਕ ਨਹੀਂ ਖਾਂਦੀ, ਪੁੱਛ ਆਪਣੀ ਭਾਬੀ ਨੂੰ, ਸਾਰਾ ਦਿਨ ਉਹ ਘਰ ਰਹਿੰਦੀ ਆ, ਉਹਨੇ ਹੀ ਖਾਧਾ ਹੋਣਾ ਆ। ਤਾਂ ਸੋਨੀਆ ਬੋਲੀ, ਸਾਰਾ ਦਿਨ ਘਰ ਰਹਿੰਦੀ ਆ, ਇਹਦਾ ਮਤਲਬ ਇਹ ਥੋੜ੍ਹੀ ਨਾ ਆ ਕਿ ਉਹ ਪੂਰਾ ਦਿਨ ਖਾਂਦੀ ਰਹੂ। ਹਾਂ ਤਾਂ ਤਾਂ ਹੀ ਤਾਂ ਉਹਨੂੰ ਆਪਣੇ ਚਿਹਰੇ ਦਾ ਇੰਨਾ ਖਿਆਲ ਰਹਿੰਦਾ ਆ, ਆਪਣੀ ਸੁੰਦਰਤਾ ਦਾ ਖਿਆਲ ਰੱਖਦੀ ਆ, ਤੇ ਮੈਨੂੰ ਤਾਂ ਇਹੋ ਲੱਗਦਾ ਆ ਕਿ ਵੀਰ ਵੀ ਉਹਦੇ ਤੋਂ ਚਿੜਿਆ ਹੀ ਰਹਿੰਦਾ ਆ। ਤਾਂ ਮਾਂ ਬੋਲੀ, ਹੁਣ ਸਾਰੀ ਰਾਮ ਕਹਾਣੀ ਇੱਥੇ ਹੀ ਸੁਣਾਏਂਗੀ ਜਾਂ ਅੰਦਰ ਜਾ ਕੇ ਅਮਨ ਕੋਲੋਂ ਵੀ ਪੁੱਛੇਂਗੀ? ਤਾਂ ਸੋਨੀਆ ਬੋਲੀ, ਹਾਂ ਹਾਂ ਹੁਣੇ ਪੁੱਛਦੀ ਆ। ਇੰਨਾ ਕਹਿ ਕੇ ਉਹ ਅੰਦਰ ਅਮਨ ਦੇ ਕਮਰੇ 'ਚ ਚਲੀ ਗਈ ਤੇ ਬੋਲੀ, ਭਾਬੀ, ਕੱਲ੍ਹ ਮੈਂ ਫਰਿੱਜ 'ਚ ਕੇਕ ਦਾ ਇੱਕ ਪੀਸ ਵੇਖਿਆ ਸੀ, ਕਿੱਥੇ ਗਿਆ? ਤੂੰ ਖਾਧਾ ਆ? ਤਾਂ ਅਮਨ ਬੋਲੀ, ਨਹੀਂ ਮੈਂ ਤਾਂ ਨਹੀਂ ਖਾਧਾ, ਉਹ ਤਾਂ ਸ਼ਾਇਦ ਤੇਰੇ ਵੀਰ ਦਾ ਹਿੱਸਾ ਸੀ ਤਾਂ ਉਹਨੇ ਖਾ ਲਿਆ ਹੋਣਾ ਆ, ਤੇ ਤੂੰ ਤਾਂ ਜਾਣਦੀ ਆ ਕਿ ਮੈਂ ਦਵਾਈ ਖਾਂਦੀ ਆ ਤੇ ਮੈਨੂੰ ਡਾਕਟਰ ਨੇ ਮਿੱਠਾ ਖਾਣ ਤੋਂ ਮਨਾ ਕੀਤਾ ਆ, ਫਿਰ ਮੈਂ ਕਿਉਂ ਖਾਊਂਗੀ ਭਲਾ? ਇਹ ਕਹਿ ਕੇ ਅਮਨ ਆਪਣੇ ਕੰਮ 'ਚ ਲੱਗ ਗਈ। ਸੋਨੀਆ ਫਿਰ ਮੂੰਹ ਬਣਾ ਕੇ ਬੋਲੀ, ਵੀਰ ਨੇ ਖਾਧਾ ਆ ਜਾਂ ਤੂੰ? ਮੇਰਾ ਵੀਰ ਇੰਨਾ ਲਾਲਚੀ ਨਹੀਂ ਕਿ ਉਹ ਫਰਿੱਜ ਵਿੱਚੋਂ ਕੱਢ ਕੇ ਕੇਕ ਖਾ ਲਵੇ, ਭਾਵੇਂ ਉਹਦਾ ਹਿੱਸਾ ਸੀ, ਫਿਰ ਵੀ ਜਦੋਂ ਤੱਕ ਉਹਦੇ ਹੱਥ 'ਚ ਕੋਈ ਚੀਜ਼ ਨਾ ਫੜਾਵੇ ਓਨਾ ਚਿਰ ਉਹ ਨਹੀਂ ਖਾਂਦਾ, ਇੰਨਾ ਤਾਂ ਮੈਂ ਵੀ ਜਾਣਦੀ ਆ ਉਹਨੂੰ, ਫਿਰ ਫਰਿੱਜ ਵਿੱਚੋਂ ਕੇਕ ਕੱਢ ਕੇ ਖਾਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਸਹੀ ਕਹਿੰਦੀ ਆ ਮੰਮੀ, ਪੂਰਾ ਦਿਨ ਤੂੰ ਹੀ ਘਰ ਰਹਿੰਦੀ ਆ ਤਾਂ ਇਹ ਕੰਮ ਤੇਰੇ ਬਗੈਰ ਹੋਰ ਕੋਈ ਨਹੀਂ ਕਰ ਸਕਦਾ। ਅਮਨ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਇਆ ਤੇ ਉਹ ਬੋਲੀ, ਸੋਨੀਆ, ਜਦੋਂ ਮੈਂ ਇੱਕ ਵਾਰ ਕਹਿ ਦਿੱਤਾ ਕਿ ਮੈਂ ਨਹੀਂ ਖਾਧਾ ਤਾਂ ਕਿਉਂ ਐਵੇਂ ਗੱਲ ਨੂੰ ਵਧਾ ਰਹੀ ਆਂ? ਪਰਿਵਾਰ ਦੇ ਹੋਰ ਵੀ ਜੀਅ ਆ, ਤੂੰ ਉਹਨਾਂ ਨੂੰ ਜਾ ਕੇ ਕਿਉਂ ਨਹੀਂ ਪੁੱਛਦੀ? ਤਾਂ ਉਦੋਂ ਹੀ ਪਿੱਛੋਂ ਮਾਂ ਆ ਕੇ ਕਹਿੰਦੀ ਆ, ਕਿਉਂਕਿ ਸਾਡੇ ਘਰ ਤੇਰੇ ਵਰਗੀ ਚਟੋਰੀ ਜ਼ਬਾਨ ਵਾਲਾ ਹੋਰ ਕੋਈ ਨਹੀਂ, ਆਪ ਤੂੰ ਇੱਧਰ ਉੱਧਰ ਬਿੱਲੀ ਵਾਂਗ ਮੂੰਹ ਮਾਰਦੀ ਰਹਿੰਦੀ ਆ ਸਾਰਾ ਦਿਨ, ਤੇ ਜਦੋਂ ਤੈਨੂੰ ਕੋਈ ਪੁੱਛਦਾ ਆ ਤੇ ਤੂੰ ਕਦੀ ਮੇਰੇ ਮੁੰਡੇ ਦੇ ਉੱਤੇ ਤੇ ਕਦੀ ਧੀ ਤੇ ਇਲਜ਼ਾਮ ਲਾਉਂਦੀ ਆ। ਆਉਣ ਦੇ ਅੱਜ ਗੁਰਪ੍ਰੀਤ ਨੂੰ, ਤੇਰੀ ਕਰਤੂਤ ਉਹਨੂੰ ਦੱਸਦੀ ਆ। ਅਮਨ ਮੁਸਕਰਾ ਕੇ ਬੋਲੀ, ਬੜੀ ਮਿਹਰਬਾਨੀ ਮੰਮੀ ਜੀ, ਕਿਉਂਕਿ ਮੈਂ ਤਾਂ ਤੁਹਾਡੇ ਬਾਰੇ ਕੁਝ ਕਹਿ ਹੀ ਨਹੀਂ ਪਾਉਂਦੀ, ਘੱਟੋ ਘੱਟ ਤੁਸੀਂ ਹੀ ਉਹਨਾਂ ਦੇ ਸਾਹਮਣੇ ਸਾਰੀ ਗੱਲ ਰੱਖ ਦਿਓ, ਪਰ ਇੰਨਾ ਯਾਦ ਰੱਖਿਓ ਕਿ ਸੱਚ ਹੀ ਦੱਸਿਓ, ਕਿਉਂਕਿ ਤੁਸੀਂ ਜੇ ਇੱਕ ਪਾਸੇ ਦੀ ਗੱਲ ਕਹੋਗੇ ਤਾਂ ਦੂਜੇ ਪਾਸੇ ਦੀ ਗੱਲ ਮੈਨੂੰ ਦੱਸਣੀ ਪਊਗੀ। ਇੰਨਾ ਕਹਿ ਕੇ ਅਮਨ ਉੱਥੋਂ ਚਲੀ ਗਈ। ਸ਼ਾਮ ਨੂੰ ਜਦੋਂ ਗੁਰਪ੍ਰੀਤ ਦਫ਼ਤਰੋਂ ਘਰ ਵਾਪਸ ਆਇਆ ਤਾਂ ਮਾਂ ਨੇ ਸੋਨ ਤੇ ਸੋਨੀਆ ਨੇ ਗੱਲ ਨੂੰ ਮਸਾਲਾ ਲਾ ਲਾ ਕੇ ਉਹਨੂੰ ਦੱਸੀ। ਤਾਂ ਗੁਰਪ੍ਰੀਤ ਅਮਨ ਨੂੰ ਬੁਲਾ ਕੇ ਬੋਲਿਆ, ਇਹ ਕਿਹੜੇ ਕੇਕ ਦੀ ਗੱਲ ਹੋ ਰਹੀ ਆ ਭਲਾ? ਤਾਂ ਅਮਨ ਨੇ ਕਿਹਾ, ਮੈਨੂੰ ਨਹੀਂ ਪਤਾ ਜੀ, ਕਿਉਂਕਿ ਮੈਂ ਤਾਂ ਮਿੱਠਾ ਖਾਂਦੀ ਹੀ ਨਹੀਂ। ਤਾਂ ਬਿਹਤਰ ਇਹੋ ਹੋਊਗਾ ਕਿ ਤੁਸੀਂ ਆਪਣੀ ਭੈਣ ਨੂੰ ਹੀ ਪੁੱਛ ਲਓ, ਕਿਉਂਕਿ ਮੇਰੀ ਗੱਲ ਤੇ ਤਾਂ ਤੁਹਾਨੂੰ ਯਕੀਨ ਨਹੀਂ ਹੋਣਾ। ਤਾਂ ਸੋਨੀਆ ਵਿੱਚ ਹੀ ਬੋਲ ਪਈ, ਵੇਖਿਆ ਵੀਰ, ਵੇਖਿਆ ਹੀ ਇਹ ਕਿਵੇਂ ਗੱਲ ਕਰਦੀ ਆ? ਮੇਰਾ ਬੜਾ ਦਿਲ ਕਰਦਾ ਸੀ ਖਾਣ ਨੂੰ ਕੇਕ, ਮੈਨੂੰ ਚਾਕਲੇਟ ਵਾਲਾ ਕੇਕ ਬੜਾ ਪਸੰਦ ਆ ਤੇ ਇਹ ਖਾ ਗਈ ਤੇ ਹੁਣ ਮੰਨਦੀ ਵੀ ਨਹੀਂ ਆ ਕਿ ਇਹਨੇ ਕੇਕ ਖਾਧਾ ਆ। ਤਾਂ ਉਦੋਂ ਹੀ ਗੁਰਪ੍ਰੀਤ ਨੂੰ ਕੁਝ ਯਾਦ ਆਇਆ ਤੇ ਉਹ ਬੋਲਿਆ, ਅਮਨ, ਕਿਤੇ ਇਹ ਉਹ ਚਾਕਲੇਟ ਵਾਲਾ ਕੇਕ ਤਾਂ ਨਹੀਂ ਜਿਹੜਾ ਤਿੰਨ ਦਿਨ ਪਹਿਲਾਂ ਮੇਰਾ ਦੋਸਤ ਲੈ ਕੇ ਆਇਆ ਸੀ? ਤਾਂ ਅਮਨ ਬੋਲੀ, ਹਾਂ, ਉਸੇ ਕੇਕ ਦੀ ਗੱਲ ਹੁੰਦੀ ਆ। ਤਾਂ ਗੁਰਪ੍ਰੀਤ ਬੋਲਿਆ, ਤੂੰ ਤਾਂ ਕਿਹਾ ਸੀ ਕਿ ਉਹ ਖਤਮ ਹੋ ਗਿਆ ਆ। ਤਾਂ ਅਮਨ ਬੋਲੀ, ਹਾਂ, ਛੋਟਾ ਜਿਹਾ ਪੀਸ ਬਚਿਆ ਸੀ, ਯਾਦ ਨਹੀਂ ਤੁਹਾਨੂੰ ਜਦੋਂ ਕੱਲ੍ਹ ਰਾਤ ਤੁਸੀਂ ਕੁਝ ਮਿੱਠਾ ਖਾਣ ਨੂੰ ਲੱਭਦੇ ਸੀ ਤਾਂ ਮੈਂ ਤੁਹਾਨੂੰ ਕਿਹਾ ਸੀ ਕਿ ਕੇਕ ਤਾਂ ਖਤਮ ਹੋ ਗਿਆ ਆ? ਤਾਂ ਗੁਰਪ੍ਰੀਤ ਹੱਸਦਾ ਹੋਇਆ ਬੋਲਿਆ, ਹਾਂ ਹਾਂ, ਤੂੰ ਤਾਂ ਇਹ ਕਹਿ ਕੇ ਸੌਂ ਗਈ ਸਾਂ ਕਿ ਕੇਕ ਖਤਮ ਹੋ ਗਿਆ ਆ, ਪਰ ਮੈਂ ਰਸੋਈ 'ਚ ਜਾ ਕੇ ਵੇਖਿਆ ਤਾਂ ਫਰਿੱਜ 'ਚ ਕੇਕ ਦਾ ਇੱਕ ਪੀਸ ਬਚਿਆ ਪਿਆ ਸੀ, ਤਾਂ ਉਹ ਮੈਂ ਖਾ ਲਿਆ। ਤਾਂ ਅਮਨ ਦੀਆਂ ਅੱਖਾਂ 'ਚ ਅੱਥਰੂ ਆ ਗਏ ਤੇ ਉਹਨੇ ਕਿਹਾ, ਸੁਣ ਲਿਆ ਮੰਮੀ ਜੀ, ਤੇ ਤੂੰ ਵੀ ਸੁਣ ਲਿਆ ਸੋਨੀਆ ਕਿ ਕੇਕ ਕਿਹਨੇ ਖਾਧਾ ਆ? ਇਸ ਘਰ ਦੀਆਂ ਚੀਜ਼ਾਂ ਤੇ ਮੇਰਾ ਕੋਈ ਹੱਕ ਨਹੀਂ? ਜਦ ਮੈਂ ਕੁਝ ਕਰਦੀ ਹੀ ਨਹੀਂ, ਫਿਰ ਵੀ ਪਤਾ ਨਹੀਂ ਕਿਉਂ ਘੁੰਮ ਫਿਰ ਕੇ ਸਾਰਾ ਇਲਜ਼ਾਮ ਮੇਰੇ ਮੱਥੇ ਮੜ੍ਹ ਦਿੱਤਾ ਜਾਂਦਾ ਆ। ਤਾਂ ਮਾਂ ਬੋਲੀ, ਅੱਛਾ ਕੋਈ ਗੱਲ ਨਹੀਂ, ਸੋਨੀਆ ਅਜੇ ਨਿਆਣੀ ਆ, ਉਹਦੀਆਂ ਗੱਲਾਂ ਦਾ ਕੀ ਬੁਰਾ ਮੰਨਣਾ। ਤਾਂ ਅਮਨ ਬੋਲੀ, ਨਿਆਣੀ ਆ ਉਹ, ਚੌਵੀਆਂ ਸਾਲਾਂ ਦੀ ਹੋ ਗਈ ਆ ਤੇ ਤੁਸੀਂ ਇਹਨੂੰ ਨਿਆਣੀ ਕਹਿੰਦੇ ਹੋ? ਮੇਰੇ ਤੋਂ ਤਿੰਨ ਸਾਲ ਹੀ ਛੋਟੀ ਆ, ਫਿਰ ਮੇਰੇ 'ਚ ਤੇ ਇਹਦੇ 'ਚ ਕਿੰਨਾ ਕੁ ਫਰਕ ਆ? ਤੇ ਤੁਸੀਂ ਇੰਨਾ ਫਰਕ ਕਿਉਂ ਕਰਦੇ ਹੋ ਮੇਰੇ 'ਚ ਤੇ ਇਹਦੇ 'ਚ? ਇਸੇ ਲਈ ਨਾ ਕਿ ਮੈਂ ਇਸ ਘਰ ਦੀ ਨਹੀਂ, ਬਗਾਨੇ ਘਰੋਂ ਆਈ ਆ। ਇੰਨਾ ਕਹਿ ਕੇ ਅਮਨ ਰੋਂਦੀ ਹੋਈ ਆਪਣੇ ਕਮਰੇ 'ਚ ਚਲੀ ਗਈ। ਤਾਂ ਮਾਂ ਬੋਲੀ, ਲੈ ਫੇਰ ਸ਼ੁਰੂ ਹੋ ਗਿਆ ਇਹਦਾ ਡਰਾਮਾ, ਹੁਣ ਮੂੰਹ ਫੁਲਾ ਕੇ ਸਾਰਾ ਦਿਨ ਬੈਠੀ ਰਹੂਗੀ ਤੇ ਆਪਣੇ ਪੇਕੇ ਫੋਨ ਕਰਕੇ ਸਾਡੀਆਂ ਗੱਲਾਂ ਦੱਸੂਗੀ ਤੇ ਉਹਨਾਂ ਨੂੰ ਸ਼ਿਕਾਇਤਾਂ ਲਾਊਗੀ ਸਾਡੀਆਂ। ਜਾ ਗੁਰਪ੍ਰੀਤ, ਸਮਝਾ ਉਹਨੂੰ ਕਿ ਸਾਡੇ ਘਰ ਇਹ ਕੁਝ ਨਹੀਂ ਚੱਲਦਾ। ਤਾਂ ਗੁਰਪ੍ਰੀਤ ਅਮਨ ਨੂੰ ਸਮਝਾਉਣ ਗਿਆ। ਤਾਂ ਅਮਨ ਬੋਲੀ, ਆਖਿਰ ਕਿਉਂ ਮੈਨੂੰ ਹੀ ਹਰ ਵਾਰ ਕਟਹਿਰੇ ਵਿੱਚ ਖੜਾ ਹੋਣਾ ਪੈਂਦਾ ਆ? ਨਿੱਕੀਆਂ ਨਿੱਕੀਆਂ ਗੱਲਾਂ ਤੇ ਵੀ ਬਹਿਸ ਹੁੰਦੀ ਆ, ਤੁਸੀਂ ਵੀ ਮੈਨੂੰ ਹੀ ਸਮਝਾਉਂਦੇ ਹੋ। ਤੁਹਾਡੀ ਮਾਂ ਤੇ ਭੈਣ ਮੈਨੂੰ ਇਸ ਘਰ 'ਚ ਵੇਖਣਾ ਨਹੀਂ ਚਾਹੁੰਦੇ। ਤਾਂ ਮੈਨੂੰ ਇਹ ਦੱਸੋ ਕਿ ਆਖਿਰ ਇਹ ਕਦੋਂ ਤੱਕ ਚੱਲੂਗਾ?
ਗੁਰਪ੍ਰੀਤ ਵੀ ਹੁਣ ਇਸ ਬਾਰੇ ਸੋਚਣ ਤੇ ਮਜਬੂਰ ਹੋ ਗਿਆ ਕਿ ਹਰ ਵਾਰ ਅਮਨ ਦੀ ਹੀ ਗਲਤੀ ਤਾਂ ਨਹੀਂ ਹੋ ਸਕਦੀ। ਅਮਨ ਤੇ ਗੁਰਪ੍ਰੀਤ ਦੇ ਵਿਆਹ ਨੂੰ ਦੋ ਸਾਲ ਹੋ ਗਏ ਸੀ। ਉਹਨਾਂ 'ਚ ਜਿਹੜਾ ਪਿਆਰ ਸੀ, ਉਹ ਮਾਂ ਤੇ ਭੈਣ ਦੁਆਰਾ ਲਾਈ ਗਈ ਅੱਗ ਵਿੱਚ ਕਿਤੇ ਦੱਬ ਕੇ ਰਹਿ ਗਿਆ ਸੀ। ਘਰ ਦੀਆਂ ਜ਼ਿੰਮੇਵਾਰੀਆਂ ਨੇ ਹੁਣ ਦੋਵਾਂ ਨੂੰ ਥਕਾ ਦਿੱਤਾ ਸੀ ਤੇ ਅੱਜ ਫਿਰ ਸਵੇਰੇ ਸਵੇਰੇ ਇੱਕ ਮਾਮੂਲੀ ਜਿਹੀ ਗੱਲ ਤੇ ਕਿ ਪੁੱਛ ਕੇ ਚਾਹ ਕਿਉਂ ਨਹੀਂ ਬਣਾਈ, ਉਹਨਾਂ ਦਾ ਫਿਰ ਝਗੜਾ ਹੋ ਗਿਆ। ਅਮਨ ਗੁੱਸੇ 'ਚ ਬੋਲੀ, "ਹੁਣ ਮੇਰੇ ਕੋਲੋਂ ਹੋਰ ਨਹੀਂ ਜਰਿਆ ਜਾਂਦਾ। ਮੈਂ ਹੁਣ ਇੱਕ ਮਿੰਟ ਵੀ ਇਸ ਘਰ 'ਚ ਨਹੀਂ ਰਹਿ ਸਕਦੀ ਜਿੱਥੇ ਮੈਨੂੰ ਹਰ ਛੋਟੀ ਵੱਡੀ ਗੱਲ ਲਈ ਤੁਹਾਡਾ ਜਾਂ ਤੁਹਾਡੀ ਮਾਂ ਜਾਂ ਭੈਣ ਦਾ ਮੂੰਹ ਵੇਖਣਾ ਪੈਂਦਾ ਆ। ਇਹਦਾ ਕੋਈ ਤਾਂ ਹੱਲ ਕੱਢਣਾ ਪਊਗਾ।" ਗੁਰਪ੍ਰੀਤ, ਜਿਹੜਾ ਪਹਿਲਾਂ ਹੀ ਆਪਣੇ ਕੰਮ ਤੋਂ ਪਰੇਸ਼ਾਨ ਸੀ, ਗੁੱਸੇ ਵਿੱਚ ਦਫ਼ਤਰ ਜਾਣ ਲਈ ਨਿਕਲ ਨਿਕਲਦਾ ਹੋਇਆ ਬੋਲਿਆ, "ਤੈਨੂੰ ਕੀ ਲੱਗਦਾ ਆ ਕਿ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ? ਮੈਂ ਵੀ ਹੁਣ ਇਸ ਰੋਜ਼-ਰੋਜ਼ ਦੀ ਅਦਾਲਤ ਤੋਂ ਤੰਗ ਆ ਚੁੱਕਿਆ ਆ। ਜਦੋਂ ਵੀ ਘਰ ਆਉਣਾ ਆ, ਕੋਈ ਨਾ ਕੋਈ ਕਲੇਸ਼ ਖੜਾ ਹੁੰਦਾ ਆ। ਇੱਕ ਮਿੰਟ ਵੀ ਚੈਨ ਨਾਲ ਕੰਮ ਨਹੀਂ ਕਰ ਸਕਦਾ ਮੈਂ।" ਇੰਨਾ ਕਹਿੰਦੇ ਹੋਏ ਗੁਰਪ੍ਰੀਤ ਆਪਣਾ ਲੈਪਟਾਪ ਲੈ ਕੇ ਉੱਥੋਂ ਚਲਾ ਗਿਆ। ਗੁਰਪ੍ਰੀਤ ਦੇ ਜਾਣ ਤੋਂ ਬਾਅਦ ਮਾਂ ਅਮਨ ਨੂੰ ਸੁਣਾਉਣ ਲੱਗੀ, "ਹਾਏ ਰੱਬਾ, ਕਿਹੋ ਜਿਹੀ ਬਹੂ ਪੱਲੇ ਪੈ ਗਈ ਸਾਡੇ। ਇੱਕ ਪਲ ਵੀ ਮੇਰੇ ਮੁੰਡੇ ਨੂੰ ਚੈਨ ਨਾਲ ਨਹੀਂ ਰਹਿਣ ਦਿੰਦੀ।" ਬਸ ਫੇਰ ਕੀ ਸੀ, ਅਮਨ ਦਾ ਗੁੱਸਾ ਵੀ ਵੱਧ ਗਿਆ ਤੇ ਉਹਨੇ ਹੁਣ ਫੈਸਲਾ ਕਰ ਲਿਆ ਸੀ ਕਿ ਉਹ ਹੁਣ ਆਪਣੇ ਪੇਕੇ ਚਲੀ ਜਾਊਗੀ। ਇੱਕ ਪਾਸੇ ਮਾਂ ਧੀ ਦੋਵੇਂ ਕਾਨਾਫੂਸੀ ਕਰ ਰਹੀਆਂ ਸੀ ਤਾਂ ਦੂਜੇ ਪਾਸੇ ਅਮਨ ਨੇ ਤੁਰੰਤ ਆਪਣੀ ਮਾਂ ਨੂੰ ਫੋਨ ਕੀਤਾ ਤੇ ਕਿਹਾ, "ਮੰਮੀ, ਹੁਣ ਮੇਰੇ ਕੋਲੋਂ ਹੋਰ ਨਹੀਂ ਜਰਿਆ ਜਾਂਦਾ, ਮੈਂ ਹੁਣੇ ਤੁਹਾਡੇ ਕੋਲ ਆ ਰਹੀ ਹਾਂ।" ਤਾਂ ਮਾਂ ਨੇ ਉਹਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਫਿਰ ਕੜਕ ਆਵਾਜ਼ ਵਿੱਚ ਕਿਹਾ, "ਪੁੱਤ, ਤੂੰ ਹਜੇ ਸ਼ਾਂਤ ਰਹਿ ਤੇ ਮੇਰੀ ਗੱਲ ਧਿਆਨ ਨਾਲ ਸੁਣ ਲਾ। ਤੂੰ ਜਾਣਦੀ ਆ ਨਾ, ਇਹੋ ਜਿਹੀਆਂ ਹੀ ਕੁਝ ਗਲਤੀਆਂ ਤੇਰੀ ਵੱਡੀ ਭੈਣ ਕੋਲੋਂ ਵੀ ਹੋਈਆਂ ਸੀ ਤੇ ਉਹਦਾ ਨਤੀਜਾ ਤੂੰ ਵੇਖਿਆ ਆ ਨਾ ਕਿ ਉਹ ਤਲਾਕ ਲੈ ਕੇ ਇਕੱਲੀ ਬੈਠੀ ਆ ਹੁਣ। ਮੈਂ ਤੈਨੂੰ ਉਹ ਗਲਤੀ ਦੁਬਾਰਾ ਦੁਹਰਾਉਣ ਨਹੀਂ ਦੇ ਸਕਦੀ। ਅਮਨ, ਝਗੜਾ ਹਰ ਘਰ 'ਚ ਹੁੰਦਾ ਆ, ਐਵੇਂ ਤਾਂ ਨਹੀਂ ਕਿ ਝਗੜੇ ਤੋਂ ਬਾਅਦ ਇਹ ਦੁਨੀਆ ਹੀ ਖਤਮ ਹੋ ਜਾਂਦੀ ਆ। ਜੇ ਕੋਈ ਵੱਡੀ ਸਮੱਸਿਆ ਆ ਤਾਂ ਮੈਂ ਤੇ ਤੇਰੇ ਪਾਪਾ ਖੁਦ ਆ ਕੇ ਗੁਰਪ੍ਰੀਤ ਤੇ ਤੇਰੇ ਸਹੁਰੇ ਪਰਿਵਾਰ ਨਾਲ ਗੱਲ ਕਰ ਲਵਾਂਗੇ। ਵੇਖ ਪੁੱਤ, ਝਗੜੇ ਨਾਲ ਨਹੀਂ, ਗੱਲ ਬਹਿ ਕੇ ਕਰਨ ਨਾਲ ਹੀ ਖਤਮ ਹੁੰਦੀ ਆ। ਇਹ ਗੱਲ ਤੂੰ ਚੰਗੀ ਤਰ੍ਹਾਂ ਜਾਣਦੀ ਆ, ਇਸ ਲਈ ਮੇਰੀ ਗੱਲ ਮੰਨ, ਤੂੰ ਆਪਣਾ ਘਰ ਛੱਡ ਕੇ ਨਾ ਆਵੀਂ।" ਮਾਂ ਦੀਆਂ ਇਹ ਗੱਲਾਂ ਅਮਨ ਦੇ ਦਿਲ ਨੂੰ ਕਿਤੇ ਨਾ ਕਿਤੇ ਗਹਿਰਾਈ ਤੱਕ ਛੂਹ ਗਈਆਂ ਤੇ ਉਹਦੀਆਂ ਅੱਖਾਂ 'ਚ ਅੱਥਰੂ ਆ ਗਏ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਸੱਚ ਹੀ ਕਿਹਾ ਆ ਕਿਸੇ ਨੇ, ਗੁੱਸਾ ਜੇ ਅੱਗ ਆ ਤੇ ਅੱਥਰੂ ਪਾਣੀ ਆ। ਅਮਨ ਦਾ ਗੁੱਸਾ ਵੀ ਹੌਲੀ-ਹੌਲੀ ਪਿਘਲਣ ਲੱਗਾ। ਰੋਣ ਤੋਂ ਬਾਅਦ ਉਹਨੂੰ ਆਪਣੇ ਦਿਲ ਦਾ ਬੋਝ ਕੁਝ ਹਲਕਾ ਮਹਿਸੂਸ ਹੋਇਆ। ਫਿਰ ਜਦੋਂ ਉਹ ਸ਼ਾਂਤ ਹੋਈ ਤਾਂ ਉਹਨੇ ਸਵੇਰ ਦੇ ਝਗੜੇ ਬਾਰੇ ਧਿਆਨ ਨਾਲ ਸੋਚਿਆ ਤੇ ਉਹਨੂੰ ਇਹ ਅਹਿਸਾਸ ਹੋਇਆ ਕਿ ਗੁਰਪ੍ਰੀਤ ਦਫ਼ਤਰ ਦੇ ਕੰਮ ਕਾਰਨ ਨਾਲ ਪਹਿਲਾਂ ਹੀ ਪਰੇਸ਼ਾਨ ਰਹਿੰਦਾ ਆ ਤੇ ਘਰ ਦੀਆਂ ਛੋਟੀਆਂ-ਛੋਟੀਆਂ ਗੱਲਾਂ ਉਹਨੂੰ ਹੋਰ ਪਰੇਸ਼ਾਨ ਕਰ ਦਿੰਦੀਆਂ ਆ। ਅਮਨ ਨੇ ਆਪਣਾ ਮੂੰਹ ਹੱਥ ਧੋਤਾ ਤੇ ਆਪਣੇ ਮਨ ਨੂੰ ਸ਼ਾਂਤ ਕੀਤਾ ਤੇ ਫੈਸਲਾ ਕੀਤਾ ਕਿ ਹੁਣ ਉਹ ਗੁੱਸਾ ਛੱਡ ਕੇ ਆਪਣੇ ਰਿਸ਼ਤੇ ਤੇ ਧਿਆਨ ਦਊਗੀ। ਉਹਨੇ ਗੁਰਪ੍ਰੀਤ ਦੇ ਪਸੰਦ ਦੇ ਖਾਣੇ ਦੀ ਤਿਆਰੀ ਸ਼ੁਰੂ ਕਰ ਦਿੱਤੀ ਤੇ ਨਾਲ ਹੀ ਸਪੈਸ਼ਲ ਖੀਰ ਵੀ ਬਣਾ ਲਈ, ਜਿਹੜੀ ਗੁਰਪ੍ਰੀਤ ਨੂੰ ਬੜੀ ਪਸੰਦ ਸੀ। ਖਾਣੇ ਦੀ ਖੁਸ਼ਬੂ ਮਾਂ ਧੀ ਦੋਵਾਂ ਨੂੰ ਰਸੋਈ ਤੱਕ ਖਿੱਚ ਲਿਆਈ ਤਾਂ ਸੋਨੀਆ ਬੋਲੀ, "ਭਾਬੀ, ਚੌਲਾਂ ਦੀ ਖੀਰ ਕਿਉਂ ਬਣਾਈ ਆ ਤੂੰ? ਤੂੰ ਤਾਂ ਜਾਣਦੀ ਆ ਨਾ ਮੈਨੂੰ ਸਾਬੂਦਾਣੇ ਦੀ ਖੀਰ ਪਸੰਦ ਆ।" ਤਾਂ ਮਾਂ ਨੇ ਮੁਸਕਰਾ ਕੇ ਕਿਹਾ, "ਸੋਨੀਆ, ਜੇ ਤੈਨੂੰ ਸਾਬੂਦਾਣੇ ਦੀ ਖੀਰ ਪਸੰਦ ਆ ਤਾਂ ਤੂੰ ਆਪਣੇ ਲਈ ਉਹ ਬਣਾ ਸਕਦੀ ਆ, ਮੈਂ ਦੁੱਧ ਬਚਾ ਕੇ ਫਰਿੱਜ 'ਚ ਰੱਖ ਦਿੱਤਾ ਆ।" ਤਾਂ ਮਾਂ ਬੋਲੀ, "ਕਿਉਂ ਬਹੂ, ਤੂੰ ਸਾਡੇ ਲਈ ਖਾਣਾ ਨਹੀਂ ਬਣਾਇਆ?" ਤਾਂ ਅਮਨ ਬੋਲੀ, "ਨਹੀਂ ਮੰਮੀ ਜੀ, ਖਾਣਾ ਤਾਂ ਮੈਂ ਸਾਰਿਆਂ ਲਈ ਬਣਾਇਆ ਆ, ਪਰ ਅੱਜ ਦਾ ਖਾਣਾ ਮੈਂ ਗੁਰਪ੍ਰੀਤ ਦੀ ਪਸੰਦ ਦਾ ਹੀ ਬਣਾਇਆ ਆ। ਜੇ ਕਿਸੇ ਨੇ ਆਪਣੀ ਪਸੰਦ ਦਾ ਕੁਝ ਖਾਣਾ ਆ ਤਾਂ ਉਹ ਖੁਦ ਬਣਾ ਸਕਦਾ ਆ। ਘਰ ਦੀਆਂ ਜ਼ਿੰਮੇਵਾਰੀਆਂ ਹਰ ਕਿਸੇ ਨੂੰ ਵੰਡਣੀਆਂ ਚਾਹੀਦੀਆਂ ਆ, ਕਿਉਂਕਿ ਹੁਣ ਮੈਂ ਘਰ ਦੀ ਛੋਟੀ-ਮੋਟੀ ਪਰੇਸ਼ਾਨੀ ਆਪਣੇ ਪਤੀ ਨੂੰ ਨਹੀਂ ਦੇਣਾ ਚਾਹੁੰਦੀ, ਕਿਉਂਕਿ ਜੇ ਉਹਨਾਂ ਨੂੰ ਕੁਝ ਹੋ ਗਿਆ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਤਾਂ ਮੇਰਾ ਹੀ ਹੋਣਾ ਆ ਨਾ।" ਇੰਨਾ ਕਹਿ ਕੇ ਅਮਨ ਉੱਥੋਂ ਚਲੀ ਗਈ। ਕਮਰੇ ਵਿੱਚ ਆ ਕੇ ਅਮਨ ਨੇ ਪਹਿਲਾਂ ਆਪਣੇ ਕਮਰੇ ਨੂੰ ਸਾਫ਼ ਕੀਤਾ, ਫਿਰ ਉਹਨੇ ਸੋਚਿਆ ਕਿ ਸ਼ਾਮ ਨੂੰ ਉਹ ਗੁਰਪ੍ਰੀਤ ਕੋਲੋਂ ਮਾਫੀ ਮੰਗ ਲਊਗੀ। ਆਖਿਰਕਾਰ ਆਪਣਾ ਰਿਸ਼ਤਾ ਤਾਂ ਬਚਾਉਣਾ ਪਊਗਾ, ਕਿਉਂਕਿ ਇਹੋ ਰਿਸ਼ਤਾ ਤਾਂ ਸਭ ਤੋਂ ਪਿਆਰਾ ਹੁੰਦਾ ਆ। ਸ਼ਾਮ ਨੂੰ ਜਦੋਂ ਗੁਰਪ੍ਰੀਤ ਘਰ ਵਾਪਸ ਆਇਆ ਤਾਂ ਅਮਨ ਨੇ ਉਹਦਾ ਖੁਸ਼ੀ-ਖੁਸ਼ੀ ਸਵਾਗਤ ਕੀਤਾ। ਗੁਰਪ੍ਰੀਤ ਥੋੜ੍ਹੀ ਦੇਰ ਤਾਂ ਹੈਰਾਨੀ ਨਾਲ ਖੜਾ ਰਿਹਾ, ਜਿਵੇਂ ਕੋਈ ਝਗੜਾ ਕਦੀ ਹੋਇਆ ਹੀ ਨਹੀਂ ਸੀ। ਖਾਣੇ ਦੀ ਟੇਬਲ ਤੇ ਮਾਂ ਤੇ ਭੈਣ ਨੇ ਫਿਰ ਗੁਰਪ੍ਰੀਤ ਦੇ ਸਾਹਮਣੇ ਅਮਨ ਦੀਆਂ ਸ਼ਿਕਾਇਤਾਂ ਸ਼ੁਰੂ ਕਰ ਦਿੱਤੀਆਂ ਤਾਂ ਗੁਰਪ੍ਰੀਤ ਨੇ ਕਿਹਾ, "ਸੋਨੀਆ, ਹੁਣ ਤੂੰ ਕੋਈ ਛੋਟੀ ਨਿਆਣੀ ਨਹੀਂ ਰਹੀ। ਜੇ ਤੂੰ ਕੁਝ ਖਾਣਾ ਆ ਤਾਂ ਆਪਣੇ ਲਈ ਬਣਾ ਲੈਣਾ ਸੀ। ਮੈਂ ਤਾਂ ਕਹਿੰਦਾ ਆ ਸਿਰਫ ਆਪਣੇ ਲਈ ਕਿਉਂ, ਸਾਰਿਆਂ ਲਈ ਇੱਕ ਟਾਈਮ ਦਾ ਖਾਣਾ ਤੂੰ ਹੀ ਬਣਾਇਆ ਕਰ, ਕਿਉਂਕਿ ਪੂਰੇ ਘਰ ਦੀ ਜ਼ਿੰਮੇਵਾਰੀ ਤੇਰੀ ਭਾਬੀ ਦੇ ਮੋਢਿਆਂ ਤੇ ਆ ਤੇ ਇਹ ਗੱਲ ਚੰਗੀ ਨਹੀਂ। ਕਿਉਂ ਮਾਂ, ਮੈਂ ਕੁਝ ਗਲਤ ਤਾਂ ਨਹੀਂ ਕਿਹਾ? ਆਖਿਰ ਤੁਹਾਡੀ ਬਹੂ ਦੀ ਵੀ ਉਮਰ ਨਿੱਕੀ ਹੀ ਆ, ਉਹ ਕਿਤੇ ਕਿੰਨੀ ਕੁ ਵੱਡੀ ਆ?" ਤਾਂ ਮਾਂ ਆਪਣੇ ਮੁੰਡੇ ਦੇ ਮੂੰਹ ਵੱਲ ਵੇਖਦੀ ਰਹਿ ਗਈ ਤੇ ਚੁੱਪਚਾਪ ਹਾਂ 'ਚ ਸਿਰ ਹਿਲਾ ਦਿੱਤਾ। ਖਾਣਾ ਖਾਣ ਤੋਂ ਬਾਅਦ ਜਦੋਂ ਗੁਰਪ੍ਰੀਤ ਖੀਰ ਖਾ ਰਿਹਾ ਸੀ ਤਾਂ ਉਹਨੇ ਹੌਲੀ ਜਿਹੀ ਅਮਨ ਨੂੰ ਕਿਹਾ, ਮੈਨੂੰ ਮਾਫ ਕਰ ਦੇ ਅਮਨ, ਕਦੀ-ਕਦੀ ਮੈਂ ਵੀ ਗੁੱਸੇ 'ਚ ਹੱਦ ਪਾਰ ਕਰ ਜਾਂਦਾ ਆ, ਤਾਂ ਤੂੰ ਦਿਲ ਤੇ ਨਾ ਲਿਆ ਕਰ। ਤੇਰਾ ਪਤੀ ਵੀ ਆਖਿਰ ਇਨਸਾਨ ਹੀ ਆ, ਸੌ ਗਲਤੀ ਹੋ ਜਾਂਦੀ ਹੈ ਇਨਸਾਨ ਕੋਲੋਂ। ਤਾਂ ਅਮਨ ਨੇ ਗੁਰਪ੍ਰੀਤ ਵੱਲ ਮੁਸਕਰਾ ਕੇ ਵੇਖਿਆ ਤੇ ਖੁਦ ਨੂੰ ਹਲਕਾ ਜਿਹਾ ਮਹਿਸੂਸ ਕੀਤਾ। ਦੋਵਾਂ ਨੇ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਤੇ ਫਿਰ ਗੁਰਪ੍ਰੀਤ ਨੇ ਕਿਹਾ, ਚੱਲ ਆਪਾਂ ਥੋੜਾ ਟਾਈਮ ਬਾਹਰ ਘੁੰਮ ਕੇ ਆਉਂਦੇ ਆ। ਤਾਂ ਅਮਨ ਨੇ ਆਪਣੀ ਨਨਾਣ ਤੇ ਸੱਸ ਵੱਲ ਵੇਖਿਆ ਤਾਂ ਗੁਰਪ੍ਰੀਤ ਬੋਲਿਆ, ਠੰਡ ਵਿੱਚ ਮੰਮੀ ਤੇ ਸੋਨੀਆ ਕਿੱਥੇ ਜਾਣਗੀਆਂ? ਆਪਾਂ ਦੋਵੇਂ ਚੱਲਦੇ ਆਂ। ਕਿਉਂ ਮਾਂ, ਅਸੀਂ ਘੁੰਮ ਕੇ ਆਉਂਦੇ ਆਂ। ਤਾਂ ਮਾਂ ਨੇ ਮੁਸਕਰਾ ਕੇ ਕਿਹਾ, ਹਾਂ ਹਾਂ ਪੁੱਤ, ਕਿਉਂ ਨਹੀਂ, ਜਾ ਚਲਿਆ ਜਾ, ਇਹੋ ਤਾਂ ਉਮਰ ਆ ਤੁਹਾਡੀ ਘੁੰਮਣ ਦੀ। ਰਸੋਈ ਦਾ ਬਚਿਆ ਜਿਹੜਾ ਕੰਮ ਆ, ਮੈਂ ਤੇ ਸੋਨੀਆ ਆਪੇ ਕਰ ਲਵਾਂਗੀਆਂ। ਅਮਨ ਤੇ ਗੁਰਪ੍ਰੀਤ ਘੁੰਮਣ ਚਲੇ ਗਏ। ਸੋਨੀਆ ਗੁੱਸੇ ਵਿੱਚ ਮਾਂ ਨੂੰ ਘੂਰਨ ਲੱਗੀ ਤਾਂ ਮਾਂ ਬੋਲੀ, ਹੁਣ ਘਰ ਦੇ ਕੰਮ ਕਾਜ ਤੂੰ ਵੀ ਸਿੱਖ ਲਾ, ਛੇਤੀ ਤੈਨੂੰ ਵੀ ਵਿਦਾ ਕਰ ਦੂੰਗੀ। ਆਖਿਰ ਰਹਿਣਾ ਤਾਂ ਮੈਂ ਆਪਣੇ ਨੂੰਹ ਪੁੱਤ ਨਾਲ ਹੀ ਆ, ਤਾਂ ਉਹਨਾਂ ਦਾ ਦੋਵਾਂ ਦਾ ਝਗੜਾ ਕਰਵਾ ਕੇ ਕੀ ਫਾਇਦਾ ਮੈਨੂੰ। ਜਦੋਂ ਅਮਨ ਤੇ ਗੁਰਪ੍ਰੀਤ ਇਕੱਠੇ ਘੁੰਮ ਰਹੇ ਸੀ ਤਾਂ ਗੁਰਪ੍ਰੀਤ ਅਮਨ ਦਾ ਹੱਥ ਫੜ ਕੇ ਬੋਲਿਆ, ਧੰਨਵਾਦ ਮੈਨੂੰ ਸਮਝਣ ਲਈ, ਆਖਿਰ ਮੈਂ ਵੀ ਕੀ ਕਰਾਂ, ਤੂੰ ਸਹੀ ਕਹਿੰਨੀ ਆ, ਫਿਰ ਵੀ ਮੈਨੂੰ ਕਈ ਵਾਰ ਮਾਂ ਤੇ ਭੈਣ ਦਾ ਪੱਖ ਲੈਣਾ ਹੀ ਪੈਂਦਾ ਆ, ਨਹੀਂ ਤਾਂ ਲੋਕ ਕੀ ਕਹਿਣਗੇ, ਤੂੰ ਸਮਝ ਸਕਦੀ ਆ, ਪਰ ਮੈਂ ਵਾਅਦਾ ਕਰਦਾ ਆ, ਅੱਜ ਤੋਂ ਬਾਅਦ ਕਦੀ ਵੀ ਤੇਰੀ ਇੱਜ਼ਤ ਮੈਂ ਕਿਸੇ ਦੇ ਸਾਹਮਣੇ ਘੱਟ ਨਹੀਂ ਹੋਣ ਦਵਾਂਗਾ। ਤਾਂ ਅਮਨ ਬੋਲੀ, ਤੁਸੀਂ ਮੇਰੇ ਲਈ ਇੰਨਾ ਸੋਚਿਆ, ਇਹੋ ਮੇਰੇ ਲਈ ਬਹੁਤ ਆ। ਸੱਚ ਹੀ ਕਹਿੰਦੀ ਆ ਮਾਂ ਮੇਰੀ ਕਿ ਝਗੜੇ ਨਾਲ ਨਹੀਂ ਬਲਕਿ ਗੱਲ ਕਰਨ ਨਾਲ ਹੀ ਵਿਗੜੀ ਹੋਈ ਗੱਲ ਠੀਕ ਹੁੰਦੀ ਆ। ਤਾਂ ਗੁਰਪ੍ਰੀਤ ਬੋਲਿਆ, ਮੈਂ ਸਮਝਿਆ ਨਹੀਂ। ਤਾਂ ਅਮਨ ਨੇ ਸਾਰੀ ਗੱਲ ਗੁਰਪ੍ਰੀਤ ਨੂੰ ਦੱਸੀ। ਫਿਰ ਦੋਵਾਂ ਨੇ ਦਿਲ ਹੀ ਦਿਲ ਅਮਨ ਦੀ ਮਾਂ ਨੂੰ ਦੁਆਵਾਂ ਦਿੱਤੀਆਂ ਕਿ ਮੰਮੀ ਨੇ ਗੁੱਸੇ ਨਾਲ ਹੀ ਸਹੀ ਪਰ ਸਹੀ ਸਲਾਹ ਦਿੱਤੀ, ਜਿਹਨੇ ਅਮਨ ਨੂੰ ਸਹੀ ਰਸਤਾ ਵਿਖਾਇਆ, ਨਹੀਂ ਤਾਂ ਉਹ ਗੁੱਸੇ ਵਿੱਚ ਤੇ ਜਲਦਬਾਜ਼ੀ ਵਿੱਚ ਗਲਤ ਫੈਸਲਾ ਲੈ ਲੈਂਦੀ ਤੇ ਆਪਣਾ ਘਰ ਤਬਾਹ ਕਰ ਲੈਂਦੀ। ਗੁਰਪ੍ਰੀਤ ਬੋਲਿਆ, ਜੇ ਹਰ ਮਾਂ ਪਿਓ ਆਪਣੀ ਵਿਆਹੀ ਹੋਈ ਧੀ ਨੂੰ ਸਹੀ ਸਲਾਹ ਦਵੇ ਤੇ ਉਹਦੀ ਹਰ ਗਲਤ ਗੱਲ ਦਾ ਵਿਰੋਧ ਕਰੇ ਤਾਂ ਕਈ ਰਿਸ਼ਤੇ ਟੁੱਟਣ ਤੋਂ ਬਚ ਸਕਦੇ ਆ। ਮੰਮੀ ਜੀ ਦੇ ਇਸ ਅਹਿਸਾਨ ਨੂੰ ਮੈਂ ਜ਼ਿੰਦਗੀ ਭਰ ਨਹੀਂ ਭੁੱਲੂੰਗਾ। ਤੇ ਅੱਜ ਇੱਕ ਦੂਜੇ ਨਾਲ ਅਸੀਂ ਵਾਅਦਾ ਕਰਦੇ ਹਾਂ ਕਿ ਕੁਝ ਵੀ ਹੋ ਜਾਵੇ, ਪਹਿਲਾਂ ਅਸੀਂ ਇੱਕ ਦੂਜੇ ਨਾਲ ਗੱਲ ਕਰਾਂਗੇ, ਫੇਰ ਹੀ ਕੋਈ ਫੈਸਲਾ ਕਰਾਂਗੇ। ਅਮਨ ਨੇ ਆਪਣੇ ਪਿਆਰ ਤੇ ਵਿਸ਼ਵਾਸ ਦਾ ਹੱਥ ਗੁਰਪ੍ਰੀਤ ਦੇ ਹੱਥ ਤੇ ਰੱਖਿਆ ਤੇ ਦੋਵਾਂ ਵਿੱਚ ਰਿਸ਼ਤਾ ਇੱਕ ਵਾਰ ਫਿਰ ਮਜ਼ਬੂਤ ਹੋ ਗਿਆ। ਹੁਣ ਉਹਨਾਂ ਨੂੰ ਪਤਾ ਲੱਗਾ ਸੀ ਕਿ ਇੱਕ ਦੂਜੇ ਦਾ ਸਾਥ ਕਿੰਨਾ ਕੀਮਤੀ ਹੁੰਦਾ ਆ ਤੇ ਪਿਆਰ ਤੇ ਸਮਝਦਾਰੀ ਨਾਲ ਹਰ ਮੁਸ਼ਕਲ ਹੱਲ ਹੋ ਜਾਂਦੀ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।